ਬੜੀ ਸਵੇਰੇ ਸਵੇਰੇ ਚਰਚਿਤ ਖਬਰ ਹੋਈ ਪੂਰੇ ਇੰਡੀਆ ਦੇ ਵਿੱਚ। ਜੇ ਤੁਸੀਂ ਸਵੇਰ ਦੀ ਨਿਊਜ਼ ਟ੍ਰੈਂਡਿੰਗ ਦੇਖੋਗੇ ਤਾਂ ਬੜੀ ਦਿਲਚਸਪ ਕਹਾਣੀ ਹੈ ਕਿ ਮੱਧ ਪ੍ਰਦੇਸ਼ ਦੇ ਜਿਹੜੇ ਚੀਫ ਮਿਨਿਸਟਰ ਹੈ ਮੋਹਨ, ਮੋਹਨ ਵੀ ਠੱਗਿਆ ਗਿਆ। ਤਾਂ ਉਹਨਾਂ ਦਾ ਕਾਫਲਾ ਗੁਜ਼ਰ ਰਿਹਾ ਸੀਗਾ ਕਿਸੇ ਪੈਟਰੋਲ ਪੰਪ ਤੋਂ, ਦੂਰ ਦਰਾਜ ਦਾ ਪੈਟਰੋਲ ਪੰਪ ਸੀਗਾ, ਜਿਵੇਂ ਆਪਣੇ ਪਿੰਡਾਂ 'ਚ ਜਾਂ ਕਸਬਿਆਂ ਦੇ ਨੇੜੇ ਹੁੰਦੇ ਆ। ਤਾਂ ਇਸ ਤਰ੍ਹਾਂ ਇੱਕ ਪੈਟਰੋਲ ਪੰਪ ਤੋਂ ਗੱਡੀਆਂ 'ਚ ਪੈਟਰੋਲ ਭਰਵਾਇਆ ਜਾਂਦਾ ਹੈ ਤੇ ਕਮਾਲ ਦੀ ਗੱਲ ਆ ਕਿ ਗੱਡੀਆਂ ਇੱਕ ਇੱਕ ਕਰਕੇ ਸਾਰੀਆਂ ਫੁਰ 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 ਕਰਕੇ ਬੰਦ। ਉਸ ਤੋਂ ਬਾਅਦ ਜਦੋਂ ਮਕੈਨਿਕ ਸੱਦੇ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਤੁਹਾਡਾ ਭਲਾ ਹੋ ਜੇ ਤੁਹਾਡਾ, ਕਿ ਡੀਜ਼ਲ ਦੀ ਥਾਂ ਤੇ ਤੁਸੀਂ ਤੇ ਤੇਲ ਹੀ ਜਿਹੜਾ ਹੈ ਨਾ ਉਹ ਪਾਣੀ ਵਾਲਾ ਪਾਈ ਫਿਰਦੇ ਹੋ। ਲਓ ਜੀ, ਮਾਮਲਾ ਸੀਐਮ ਦੇ ਨਾਲ ਜੁੜਿਆ ਸੀ, ਸੀਐਮ ਦੀ ਸਿਕਿਉਰਿਟੀ ਨਾਲ ਜੁੜਿਆ ਸੀਗਾ, ਹੋ ਗਈਆਂ ਕਾਰਵਾਈਆਂ। ਵੈਸੇ ਇੱਕ ਦੋ ਮੌਕੇ ਤੇ ਇਸ ਕੰਮ ਦਾ ਸਿਹਰਾ ਦਾਸ ਨੂੰ ਵੀ ਗਿਆ ਸੀ ਵੀ ਕੁਝ ਪੈਟਰੋਲ ਪੰਪ ਸੀਲ ਕਰਾਏ ਬਤੌਰ ਪੱਤਰਕਾਰ। ਇੱਕ ਵਾਰੀ ਇੱਕ ਕਿਸਾਨ ਦੇ ਟਰੈਕਟਰ ਦੀ ਟੈਂਕੀ ਭਰਾਈ ਗਈ ਸੀ ਪੈਟਰੋਲ ਪੰਪ ਤੋਂ ਤੇ ਆਹੀ ਕਹਾਣੀ ਹੋਈ ਸੀ ਉਦੋਂ ਵੀ ਸੀ। ਇੱਕ ਵਾਰੀ ਇਸੇ ਤਰ੍ਹਾਂ ਦੀ ਕਹਾਣੀ ਇੱਕ ਦੂਸਰੇ ਪੰਪ ਤੇ ਦੁਹਰਾਈ ਗਈ। ਤਾਂ ਇਹ ਆਮ ਹੁੰਦਾ ਹੋ ਜਾਂਦਾ ਹੈ। ਹਾਲਾਂਕਿ ਪੰਪ ਵਾਲਿਆਂ ਦੇ ਤੁਹਾਨੂੰ ਪਤਾ ਹੀ ਹੈ ਆਪੋ ਆਪਣੇ ਤਰਕ ਹੁੰਦੇ ਆ ਕਿ ਲਓ ਜੀ ਦੇਖੋ ਜੀ ਥੱਲਿਓਂ ਪਾਣੀ ਸਿਮ ਗਿਆ, ਸਾਈਡ ਤੋਂ ਰਿਸਕ ਹੈ। ਨਹੀਂ ਸਰ, ਜਦ ਤੁਸੀਂ ਪੈਸੇ ਤੇਲ ਦੇ ਲੈ ਰਹੇ ਹੋ, ਪੈਟਰੋਲ ਡੀਜ਼ਲ ਦੇ ਲੈ ਰਹੇ ਹੋ, ਤਾਂ ਫਿਰ ਸਰਵਿਸ ਪ੍ਰੋਵਾਈਡਰ ਦੀ ਕੋਤਾਹੀ ਜਿਹੜੀ ਹੈ ਉਹਦੇ ਤੇ ਕੋਈ ਬਹੁਤੀ ਸਫਾਈ ਨਹੀਂ ਜਾਂਦੀ ਹਜ਼ੂਰ। ਹੁਣ ਉਸ ਪੈਟਰੋਲ ਪੰਪ ਦਾ ਮਾਮਲਾ ਵਿਗੜ ਗਿਆ, ਮੁੱਖ ਮੰਤਰੀ ਦੇ ਨਾਲ ਜੁੜਿਆ ਸੀ ਕੰਮ ਤੇ ਉਸ ਪੰਪ ਨੂੰ ਦੱਸਦੇ ਆ ਕਿ ਸੀਲ ਕਰ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਭਾਈ ਕੀ ਹੋਇਆ। ਵੈਸੇ ਮੈਂ ਤੇ ਮਜ਼ਾਹੀਆ ਤਨਜ਼ ਕੀਤਾ ਸੀਗਾ ਕਿ ਸ਼ਾਇਦ ਉਹ ਕਹਿਣ ਕਿ ਸਸੁਰਾ ਪਾਣੀ ਤੇ ਸੀਮਤ ਮਾਤਰਾ 'ਚ ਸੀ, ਮੀਂਹ ਵਾਲਾ ਐਕਸਟਰਾ ਕੁਆਂਟੀਟੀ 'ਚ ਆ ਗਿਆ, ਇਹ ਵੀ ਹੋ ਸਕਦਾ ਕਿਉਂਕਿ ਥੋੜਾ ਬਹੁਤਾ ਤੇ ਪੈਟਰੋਲ ਪੰਪਾਂ ਤੇ ਕੰਮ ਚੱਲਦਾ। ਪਰ ਇਸ ਦੇ ਨਾਲ ਹੀ ਤੇਲ ਨਾਲ ਜੁੜੀ ਇੱਕ ਖਬਰ ਬੜੀ ਰੌਚਕ ਹੈ। ਸਾਡਾ ਗੁਆਂਢੀ ਸ਼ਹਿਰ, ਵੱਡਾ ਸ਼ਹਿਰ ਸਾਡੇ ਲਾਗੇ ਬਠਿੰਡਾ ਹੈ ਤੇ ਇਸ ਸ਼ਹਿਰ ਦਾ ਇੱਕ ਹਸਪਤਾਲ ਹੈ, ਸਿਵਲ ਹਸਪਤਾਲ, ਬੜਾ ਚਰਚਿਤ ਹਸਪਤਾਲ ਹੈ। ਇੱਕ ਵਾਰੀ ਕੀ ਹੋਇਆ ਸੀਗਾ ਕਿ ਇੱਥੇ ਮਤਲਬ ਕਿ ਕੰਬਲਾਂ ਨੂੰ ਜਿੰਦਰੇ ਮਾਰ ਦਿੱਤੇ ਗਏ ਸਨ। ਸੋਚ ਸਕਦੇ ਕਿ ਕੰਬਲ ਚੋਰੀ ਹੋ ਜਾਂਦੇ ਸਨ, ਲੈ ਜਾਂਦੇ ਸੀ ਲੋਕ ਚੁੱਕ ਕੇ, ਤੇ ਕੰਬਲਾਂ ਨੂੰ ਲੋਕ ਲਾ ਦਿੱਤੇ ਗਏ ਤਾਂ ਕਿ ਕੰਬਲ ਚੋਰੀ ਨਾ ਹੋ ਸਕਣ। ਹੁਣ ਇਸੇ ਹੀ ਹਸਪਤਾਲ ਚੋਂ ਮੈਂ ਸੁਣ ਰਿਹਾ ਕਿ ਇੱਕ ਬੜਾ ਵਿਚਿੱਤਰ ਮਾਮਲਾ ਨਿਕਲਿਆ। ਵਿਚਿੱਤਰ ਮਾਮਲਾ ਇਹ ਆ ਕਿ ਸਿਵਲ ਹਸਪਤਾਲ ਦੀਆਂ ਗੱਡੀਆਂ ਦੇ ਵਿੱਚ ਤੇਲ ਪਵਾਉਣ ਦੇ ਨਾਂ ਤੇ ਕਥਿਤ ਤੌਰ ਤੇ ਤੀਹ ਲੱਖ ਰੁਪਏ ਤੋਂ ਵੱਧ ਦਾ ਘਪਲਾ ਹੋ ਗਿਆ ਜਨਾਬ।
ਤੇ ਇਹਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਇੱਕ ਜੋ ਤੈਨਾਤ ਰਿਹਾ ਹੈ ਮੈਡੀਕਲ ਅਧਿਕਾਰੀ, ਦੱਸਦੇ ਆ ਕਿ ਉਸਨੇ ਇਹ ਕਾਰਸਤਾਨੀ ਕੀਤੀ ਆ ਤੇ ਬੰਦ ਪਈਆਂ ਸਰਕਾਰੀ ਗੱਡੀਆਂ ਤੇ ਐਂਬੂਲੈਂਸਾਂ ਦੇ ਵਿੱਚ ਤੇਲ ਪਵਾਈ ਗਿਆ। ਲਓ ਕਰ ਲਓ ਘਿਓ ਨੂੰ ਭਾਂਡਾ ਕਿ ਛਣਕੇ ਆਏਗਾ। ਹੁਣ ਇਹਦੀ ਸ਼ਿਕਾਇਤ ਜਿਹੜੀ ਹੈ ਉਹ ਵਿਜੀਲੈਂਸ ਨੂੰ ਕੀਤੀ ਗਈ ਆ। ਵਿਜੀਲੈਂਸ ਹੁਣ ਜਾਂਚ ਪੜਤਾਲ ਕਰੇਗੀ। ਸਿਵਲ ਹਸਪਤਾਲ ਦੇ ਜਿਹੜੇ ਵੱਡੇ ਅਫਸਰ ਨੇ ਉਹਨਾਂ ਤੋਂ ਰਿਕਾਰਡ ਤਲਬ ਕੀਤਾ ਜਾ ਰਿਹਾ ਕਿ ਰਿਕਾਰਡ ਦਿਓ। ਮਤਲਬ ਸਿਵਲ ਹਸਪਤਾਲ ਬਠਿੰਡਾ ਨੇ ਇੱਕ ਜੂਨ ਵੀਹ ਸੌ ਚੌਵੀ ਤੋਂ ਪੰਦਰਾਂ ਮਈ ਵੀਹ ਸੌ ਪੱਚੀ ਤੱਕ ਜਿੰਨੇ ਸਰਕਾਰੀ ਨਿੱਜੀ ਵਾਹਨ, ਐਂਬੂਲੈਂਸ, ਜਨਰੇਟਰ ਸੈੱਟ ਤੇ ਆਦਿ ਜੋ ਵੀ ਤੇਲ ਪਵਾਇਆ, ਡੀਜ਼ਲ ਪੈਟਰੋਲ, ਉਹ ਸਾਰੀ ਦੀ ਸਾਰੀ ਡਿਟੇਲ ਮੰਗੀ ਆ ਵਿਜੀਲੈਂਸ ਨੇ ਕਿ ਲਿਆਓ ਜ਼ਰਾ ਤੁਹਾਡੇ ਖਾਤੇ ਫੋਲੀਏ। ਵੈਸੇ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵਿਜੀਲੈਂਸ ਤੇ ਜਿਹੜੀ ਹੈ ਨਾ ਉਹ ਤੇ ਬਈ ਬਹੁਤ ਛਾਈ ਹੋਈ ਆ। ਮਤਲਬ ਮਾਨ ਸਾਹਿਬ ਦਾ ਥਾਪੜਾ ਭਾਈ ਕਰੀ ਕਮਾਲ ਤੁਰੇ ਜਾਂਦੇ ਆ, ਕਰੀ ਕਮਾਲ ਹੀ ਤੁਰੇ ਜਾਂਦੇ ਆ, ਧਮਾਲ ਹੀ ਪਾਈ ਜਾਂਦੇ ਆ, ਧਮਾਲ ਹੀ ਪਾਈ ਜਾਂਦੇ ਆ। ਤਾਂ ਬਈ ਇਹੋ ਜਿਹਾ ਮਾਮਲਾ ਜਿਹੜਾ ਉਹ ਸਾਡੇ ਪੰਜਾਬ 'ਚ ਵਾਪਰਿਆ ਕਿ ਜਿੱਥੇ ਖੜੀਆਂ ਐਂਬੂਲੈਂਸਾਂ, ਖੜੀਆਂ ਗੱਡੀਆਂ ਉਹ ਵੀ ਤੇਲ ਛਕੀ ਜਾ ਰਹੀਆਂ ਨੇ। ਤੇ ਮੱਧ ਪ੍ਰਦੇਸ਼ ਦੇ ਵਿੱਚ ਸੂਰਤ ਹਾਲ ਇਹ ਆ ਕਿ ਉੱਥੇ ਮੋਹਨ ਹੀ ਠੱਗਿਆ ਗਿਆ, ਯਾਨੀ ਉਹਨਾਂ ਦਾ ਚੀਫ ਮਿਨਿਸਟਰ ਜਿਹੜਾ ਹੈ ਉਹ ਹੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ। ਕਿਤੇ ਤੇਲ ਨਾਲ਼ ਬੰਦ ਤੇ ਕਿਤੇ ਬੰਦ ਪਈਆਂ 'ਚ ਤੇਲ ਦਾ ਖੇਲ ਸਾਹਿਬ। ਇਹ ਹੈ ਇੰਡੀਆ।